ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਸਤਨਾਮ ਸਿੰਘ ਪੰਨੂ। ਅੱਜ ਆਪਾਂ ਚੌਦਾਂ ਜੁਲਾਈ ਨੂੰ ਬਿਜਲੀ ਦੇ ਨਿੱਜੀਕਰਨ ਤੇ ਸਮਾਰਟ ਮੀਟਰਾਂ ਦੇ ਮੁੱਦੇ ਨੂੰ ਲੈ ਕੇ ਬਿਜਲੀ ਦਫ਼ਤਰਾਂ ਅੱਗੇ ਦਿੱਤੇ ਜਾ ਰਹੇ ਧਰਨਿਆਂ ਸੰਬੰਧੀ ਗੱਲ ਕਰਨੀ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਕੁਝ ਜੋ ਮੁੱਦੇ ਵਿਚਾਰੇ ਜਾਣੇ ਆ। ਚੌਦਾਂ ਜੁਲਾਈ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੰਜਾਬ ਭਰ ਦੇ ਚੀਫ ਦਫ਼ਤਰਾਂ ਪਾਵਰਕੌਮ ਦੇ, ਐਸਈ ਦਫ਼ਤਰਾਂ ਤੇ ਐਕਸੀਅਨ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾ ਰਹੇ ਆ। ਇਹਨਾਂ ਧਰਨਿਆਂ ਵਿੱਚ ਪੰਜਾਬ ਦੇ ਅਠਾਰਾਂ ਜ਼ਿਲ੍ਹਿਆਂ ਵਿੱਚੋਂ ਹਜ਼ਾਰਾਂ ਕਿਸਾਨ, ਮਜ਼ਦੂਰ ਬੀਬੀਆਂ, ਹੋਰ ਸਾਰੇ ਵਰਗ ਮੁਲਾਜ਼ਮ, ਹੋਰ ਜਿਹੜੀਆਂ ਭਰਾਤਰੀ ਜਥੇਬੰਦੀਆਂ ਤੋਂ ਇਲਾਵਾ ਰੇਹੜੀ ਫੜੀ ਵਾਲੇ, ਟੈਂਪੂ ਵਾਲੇ, ਸਾਰੇ ਹੀ ਵਰਗ ਜਿਹੜੇ ਆ ਉਹ ਸ਼ਾਮਲ ਹੋ ਰਹੇ ਆ ਤੇ ਬਹੁਤ ਹੀ ਵਿਸ਼ਾਲ ਪੱਧਰ ਤੇ ਲਾਮਬੰਦੀ ਪਿਛਲੇ ਦਿਨਾਂ 'ਚ ਕੀਤੀ ਗਈ ਹੈ ਤੇ ਉਹਦਾ ਅਸਰ ਚੌਦਾਂ ਤਰੀਕ ਨੂੰ ਦਿਸੇਗਾ। ਉਦਣ ਪੂਰਾ ਸਮੂਹ ਸਮਾਜ ਆਪਣੀ ਆਵਾਜ਼ ਉਠਾਏਗਾ ਤਾਂ ਜੋ ਭਗਵੰਤ ਮਾਨ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੇ ਜਿਹੜੇ ਬੋਲੇ ਕੰਨ ਖੋਲ੍ਹੇ ਜਾ ਸਕਣ ਕਿ ਬਿਜਲੀ ਜਿਹੜੀ ਆ ਉਹ ਲੋਕਾਂ ਦੀ ਜ਼ਿੰਦਗੀ ਆ। ਬਿਜਲੀ ਨੂੰ ਤੁਸੀਂ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ ਜੋ ਪੂਰੀ ਤਰ੍ਹਾਂ ਪਹਿਲਾਂ ਹੀ ਦੇ ਦਿੱਤੀ ਗਈ ਆ ਤੇ ਸਮਾਰਟ ਮੀਟਰ ਲਾ ਕੇ ਇਸ ਬਿਜਲੀ ਦਾ ਜਿਹੜਾ ਲੋਕਾਂ ਦਾ ਅਦਾਰਾ ਸੀ ਉਹਦਾ ਭੋਗ ਪਾਉਣ ਜਾ ਰਹੇ ਜੋ, ਜਿਹਦੇ ਨਾਲ ਲੋਕਾਂ ਨੂੰ, ਲੋਕਾਂ ਦੇ ਕਿਸਾਨਾਂ, ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਸਾਰੇ ਸਮੂਹ ਵਰਗਾਂ ਦੇ ਬੱਚਿਆਂ ਨੂੰ ਉੱਥੇ ਨੌਕਰੀ ਮਿਲੀ ਸੀ ਤੇ ਸਸਤੀ ਬਿਜਲੀ ਮਿਲ ਰਹੀ ਸੀ। ਉਸ ਦਾ ਉਸ ਨੂੰ ਤੁਸੀਂ ਖਤਮ ਕਰਨ ਜਾ ਰਹੇ ਜੀ। ਇਸ ਲਈ ਉਸ ਨਿੱਜੀ ਬਿਜਲੀ ਦੇ ਨਿੱਜੀਕਰਨ ਦਾ ਤੇ ਸਮਾਰਟ ਮੀਟਰਾਂ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੇ ਸਾਰੇ ਵਰਗਾਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਵਾ ਤੇ ਉਹ ਆਵਾਜ਼ ਉਸ ਦਿਨ ਜ਼ੋਰਦਾਰ ਢੰਗ ਨਾਲ ਉਠਾਈ ਜਾਵੇਗੀ। ਸਾਰੇ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਪੰਚਾਇਤਾਂ ਨੇ ਮੁਫਤ ਦਿੱਤੀ ਆ ਦਫ਼ਤਰਾਂ ਵਾਸਤੇ, ਗ੍ਰਿਡਾਂ ਵਾਸਤੇ। ਜੋ ਤਾਰਾਂ ਖੰਭਿਆਂ ਦਾ ਜਾਲ ਵਿਛਿਆ, ਜਿਹੜਾ ਢਾਂਚਾ ਬਣਿਆ ਬਿਜਲੀ ਦਾ, ਉਹ ਸਾਰਾ ਕਿਸਾਨਾਂ ਦੀਆਂ ਜ਼ਮੀਨਾਂ 'ਚ ਬਣਿਆ ਵਾ, ਜਿਹਦਾ ਕੋਈ ਕਿਰਾਇਆ ਨਹੀਂ ਲਿਆ, ਕਿਉਂਕਿ ਸਸਤੀ ਬੱਤੀ ਮਿਲ ਰਹੀ ਸੀ, ਸਬਸਿਡੀ ਤੇ ਮਿਲ ਰਹੀ ਸੀ, ਸਾਡੇ ਬੱਚਿਆਂ ਨੂੰ ਕੰਮ ਮਿਲ ਰਿਹਾ ਸੀ ਤੇ ਲੋਕਾਂ ਦਾ ਅਦਾਰਾ ਸੀ ਗੁਰਦੁਆਰੇ ਸਾਹਿਬ ਵਰਗਾ। ਉਸ ਨੂੰ ਤੁਸੀਂ ਪ੍ਰਾਈਵੇਟ ਹੱਥਾਂ 'ਚ ਦੇ ਕੇ ਜਿਹੜਾ ਵਾ ਜਿਹੜਾ ਇੱਕ ਪਬਲਿਕ ਦਾ ਅਦਾਰਾ ਵਾ ਉਹਨੂੰ ਮੁਨਾਫੇ ਨਾਲ ਜੋੜ ਕੇ ਤੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਲੋਕਾਂ ਨੂੰ ਲੁੱਟਣ ਦੀ ਇਜਾਜ਼ਤ ਦੇ ਰਿਹਾ ਜੋ।
ਪੰਜਾਬ ਦੇ ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਦੇ ਲੋਕ ਜੇ ਕਰ ਤੁਸੀਂ ਜਿਸ ਤਰੀਕੇ ਨਾਲ ਤਿੰਨ ਪਰਸੈਂਟ ਸਿਰਫ ਮੁਨਾਫੇ ਨਾਲ ਬਿਜਲੀ ਨੇ ਬਿਜਲੀ ਤੋਂ ਕਮਾਉਣਾ ਸੀ, ਪਹਿਲਾਂ ਐਲਾਨ ਕੀਤੇ ਉੱਨੀ ਸੌ ਅਠਤਾਲੀ ਦੇ ਐਕਟ 'ਚ, ਬਿਜਲੀ ਐਕਟ 'ਚ, ਉੱਨੀ ਸੌ ਦੋ ਹਜ਼ਾਰ ਤਿੰਨ ਐਕਟ ਰਾਹੀਂ ਤੁਸੀਂ ਉਹਨੂੰ ਸੋਲਾਂ ਪਰਸੈਂਟ ਤੇ ਲੈ ਗਏ ਜੋ, ਤੇ ਹੁਣ ਜਿਹੜਾ ਵਾ ਸੋਲਾਂ ਪਰਸੈਂਟ ਜਿਹੜੀ ਯੂਨਿਟ ਬੱਤੀ ਆ ਉਹ ਤੁਸੀਂ ਵਰਤਣ ਦੀ ਇਜਾਜ਼ਤ ਦਿਓਗੇ ਤੇ ਪ੍ਰਾਈਵੇਟ ਕੰਪਨੀਆਂ ਜਿਹੜਾ ਲੋਕਾਂ ਦੇ ਲੋਕਾਂ ਤੋਂ ਬਿਜਲੀ ਜਿਹੜੀ ਉਹਨਾਂ ਦੀ ਜ਼ਿੰਦਗੀ ਆ, ਖੇਤਾਂ 'ਚ ਕੰਮ ਕਰ, ਖੇਤਾਂ 'ਚ ਜਿਹੜਾ ਪਾਣੀ ਨਿਕਲਦਾ ਖੇਤੀ ਮੋਟਰਾਂ ਰਾਹੀਂ ਜਾਂ ਘਰਾਂ 'ਚ ਵਰਤਦੇ ਆ, ਉਹਨਾਂ ਦੀ ਪਹੁੰਚ ਤੋਂ ਦੂਰ ਕਰ ਦਿਓਗੇ, ਕਰ ਦੇਣਗੀਆਂ ਜਿਹੜੀਆਂ ਕੰਪਨੀਆਂ। ਇਸ ਲਈ ਮੈਂ ਸਾਰੇ ਸਮੂਹ ਪੰਜਾਬੀਆਂ ਨੂੰ, ਸਾਰੇ ਵਰਗਾਂ ਨੂੰ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਹੋਰ ਸਾਰੇ ਵਰਗਾਂ ਨੂੰ ਜ਼ੋਰਦਾਰ ਅਪੀਲ ਕਰਦਾ ਕਿ ਚੌਦਾਂ ਤਰੀਕ ਨੂੰ ਘਰਾਂ ਤੋਂ ਬਾਹਰ ਨਿਕਲ ਕੇ ਜਿੱਥੇ ਜਿੱਥੇ ਵੀ ਧਰਨੇ ਤੁਹਾਡੇ ਲੱਗ ਰਹੇ ਆ ਤੁਹਾਡੇ ਸ਼ਹਿਰਾਂ 'ਚ, ਵੱਡੀ ਗਿਣਤੀ 'ਚ ਪਾਵਰਕੌਮ ਦੇ ਦਫ਼ਤਰਾਂ 'ਚ ਵੀਰਾਂ ਕੱਤ ਕੇ ਆਓ ਤਾਂ ਜੋ ਆਪਾਂ ਇਸ ਸੰਘਰਸ਼ ਨੂੰ ਤੇਜ਼ ਕਰ ਸਕੀਏ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਆ ਮੁੱਖ ਮੰਤਰੀ ਇੱਕ ਬਿਆਨ ਦੇ ਰਿਹਾ, ਵਿਧਾਨ ਸਭਾ 'ਚ ਕੱਲ੍ਹ ਬੋਲ ਰਿਹਾ ਵੀ ਪ੍ਰਧਾਨ ਮੰਤਰੀ ਦੀ ਵਿਦੇਸ਼ੀ ਨੀਤੀ ਠੀਕ ਨਹੀਂ, ਪ੍ਰਧਾਨ ਮੰਤਰੀ ਅਮਰੀਕਾ ਅਗਾੜੀ ਝੁਕ ਗਿਆ, ਪ੍ਰਧਾਨ ਮੰਤਰੀ ਤੇ ਉੱਤੇ ਟਿੱਪਣੀਆਂ ਕਈ ਤਰ੍ਹਾਂ ਦੀਆਂ ਕੀਤੀਆਂ ਉਹਨਾਂ ਨੇ। ਅਸੀਂ ਕਹਿੰਦੇ ਹਾਂ ਭਗਵੰਤ ਮਾਨ ਨੂੰ ਭਈ ਜੇ ਤੇ ਪੰਜਾਬ ਨਾਲ ਖਲੋਣਾ ਵਾ, ਇਸ ਤਰ੍ਹਾਂ ਇਹ ਨਿੱਕੀਆਂ ਮੋਟੀਆਂ ਟਿੱਪਣੀਆਂ ਨਾਲ ਨਹੀਂ ਸਰਨਾ। ਪੂਰੀ ਤਰ੍ਹਾਂ ਦਿੱਲੀ ਹਕੂਮਤ ਦੇ ਖਿਲਾਫ, ਦਿੱਲੀ ਦੀ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ, ਤੇ ਜਿਹੜੇ ਤੇਰੇ ਉੱਤੇ ਪ੍ਰਭੂ ਬੈਠੇ ਆ ਕੇਜਰੀਵਾਲ ਹੋਣੀ, ਉਹ ਵੀ ਦਿੱਲੀ ਆ, ਦਿੱਲੀ ਦੀ ਹਕੂਮਤ ਹੀ ਆ, ਜਿਨ੍ਹਾਂ ਦੇ ਆਖੇ ਲਾ ਕੇ ਉਹ ਸਾਰਾ ਕੁਝ ਕਰ ਰਹੇ ਆ, ਉਹਨਾਂ ਦੇ ਖਿਲਾਫ ਡਟ ਜਾ। ਜੇ ਵੀ ਉਹ ਡਟਣਾ ਪੈਣਾ, ਗੱਲਾਂ ਬਾਤਾਂ ਨਾਲ ਨਹੀਂ, ਅਸਲੀ ਤੌਰ ਤੇ ਕਹਿਣੀ ਕਰਨੀ ਦਾ ਇੱਕ ਹੋਣਾ ਪੈਣਾ ਵਾ। ਪੰਜਾਬ ਦਾ ਰਹਿਣ ਕੀ ਦਿੱਤਾ ਆਪਾਂ ਵੀ? ਤਿੰਨ ਸੌ ਸੱਤਰ ਧਾਰਾ ਅਗਲਿਆਂ ਤੋੜੀ, ਮੁੱਢਲੇ ਅਧਿਕਾਰ ਖਤਮ ਕੀਤੇ ਆ ਜਿਹੜੇ ਉਹਨਾਂ ਨੂੰ ਵੱਧ ਅਧਿਕਾਰ ਮਿਲੇ ਹੋਏ ਸੀਗੇ ਸੰਵਿਧਾਨ ਦੇ ਵਿੱਚ ਕਸ਼ਮੀਰ ਵਾਲਿਆਂ ਨੂੰ। ਉਦੋਂ ਆਪਾਂ ਬੋਲੇ ਨਹੀਂ, ਉਦੋਂ ਹਮਾਇਤ ਕੀਤੀ ਹੋਈ ਹੈ ਕੇਜਰੀਵਾਲ ਨੇ, ਉਦੋਂ ਆਪਾਂ ਕਿੱਥੇ ਸਾਂ? ਫਿਰ ਪੰਜਾਬ ਦਾ ਜਿਹੜਾ ਪਾਣੀ ਲੁੱਟਿਆ ਗਿਆ, ਅਠੱਤਰ ਉਨਾਸੀ ਅੱਸੀ ਧਾਰਾ ਰੱਦ ਕਰਨ ਦੀ ਆਪਾਂ ਮੰਗ ਕਿੱਥੇ ਕਰ ਰਹੇ ਹਾਂ, ਜਿਹਦੇ ਨਾਲ ਗੈਰ ਰਿਪੇਅਰਿੰਗ ਸੂਬਾ ਰਾਜਸਥਾਨ ਨੂੰ ਪੰਜਾਬ ਦੇ ਪਾਣੀ ਦਾ ਭਾਈਵਾਲ ਬਣਾ ਕੇ ਮੁਫਤ ਦਾ ਪਾਣੀ ਆ ਉਹ ਪੰਜਾਬ ਦਾ ਅੱਧੇ ਤੋਂ ਜ਼ਿਆਦਾ ਪਾਣੀ ਜਿਹੜਾ ਵਾ ਹਰਿਆਣੇ ਪੰਜਾਬ ਨਾਲੋਂ ਅੱਧੇ ਤੋਂ ਵੱਧ ਪਾਣੀ ਜਿਹੜਾ ਉਹ ਰਾਜਸਥਾਨ ਨੂੰ ਜਾ ਰਿਹਾ, ਮੁਫਤ ਜਾ ਰਿਹਾ। ਉਹਦੇ ਤੇ ਆਪਾਂ ਕਦੋਂ ਬੋਲਦੇ ਹਾਂ? ਰੱਖੀ ਮੰਗ ਵੀ ਕੇਂਦਰ ਸਰਕਾਰ ਰੱਦ ਕਰੇ। ਜਿਹੜਾ ਲੌਂਗੋਵਾਲ ਰਾਜੀਵ ਸਮਝੌਤਾ ਹੋਇਆ ਸੀ ਉਹਦੇ 'ਚ ਬਾਕੀ ਤਾਂ ਕੋਈ ਧਾਰਾ ਲਾਗੂ ਨਹੀਂ ਹੋਈ, ਜਿਹੜੀ ਉਹਦੇ ਚੌਦਾਂ ਧਾਰਾ ਵਾ ਜਿਹਦੇ ਤਹਿਤ ਸਰਕਾਰ ਪੰਜਾਬ ਦੀ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ ਨੇ ਉਹ ਨਹਿਰ ਕੱਢ ਕੇ ਜਮਨਾ ਲਿੰਕ ਨਹਿਰ ਦੇਣੀ ਸੀ, ਜਿਹੜਾ ਉਹ ਮੰਨ ਕੇ ਆਏ ਸੀ ਲੌਂਗੋਵਾਲ, ਬਾਕੀ ਚੀਜ਼ਾਂ ਲਾਗੂ ਨਹੀਂ ਹੋਈਆਂ। ਉਹ ਚੌਦਾਂ ਧਾਰਾ ਅਜੇ ਤੱਕ ਕੇਂਦਰ ਸਰਕਾਰ ਚੁੱਕੀ ਫਿਰਦੀ ਆ, ਉਹਦੀ ਰੱਦ ਕਰਨ ਦੀ ਮੰਗ ਕੀਤੀ ਆਪਾਂ ਕਦੀ?
ਜਿਹੜੀ ਦੋ ਹਜ਼ਾਰ ਚਾਰ ਚ ਜਿਹੜਾ ਟਰਮੀਨੇਸ਼ਨ ਐਗਰੀਮੈਂਟ, ਜਿਹੜਾ ਜਿਹੜੇ ਸਾਰੇ ਸਮਝੌਤੇ ਰੱਦ ਕੀਤੇ ਸੀਗੇ ਦੋ ਹਜ਼ਾਰ ਚਾਰ ਚ ਕੈਪਟਨ ਅਮਰਿੰਦਰ ਨੇ, ਉਹਦੇ 'ਚ ਇੱਕ ਪੰਜ ਧਾਰਾ ਸੀ। ਉਹ 'ਚ ਪੰਜ ਧਾਰਾ 'ਚ ਕੀ ਸੀ ਕਿ ਪੰਜਾਬ ਦਾ ਪੰਜਾਬ ਦਾ ਜਿਹੜਾ ਹੈਗਾ ਵਾ ਆਪਣਾ ਪਾਣੀ ਜਿਹੜਾ ਪਹਿਲਾਂ ਜਾ ਰਿਹਾ ਵਾ ਦੋ ਹਜ਼ਾਰ ਚਾਰ ਤੋਂ, ਉਹਨੂੰ ਅਸੀਂ ਤਸਲੀਮ ਕਰਦੇ ਹਾਂ, ਮੰਨਦੇ ਹਾਂ, ਉਹ ਪਾਣੀ ਜਾਂਦਾ ਰਵੇ ਤੇ ਗਾਂਹ ਨਹੀਂ ਦਿੱਤਾ ਜਾਊਗਾ। ਉਹ ਵੀ ਮੰਨਿਆ ਹੋਇਆ। ਉਹ ਪੰਜ ਧਾਰਾ ਆਪਾਂ ਰੱਦ ਕੀਤੀ ਵਿਧਾਨ ਸਭਾ 'ਚ। ਆ ਹੁਣ ਅੱਜ ਹੀ ਰੱਦ ਕਰ ਦਿਓ, ਬਣਾਓ ਕਾਨੂੰਨ ਵੀ ਉਹ ਧਾਰਾ ਰੱਦ ਕਰੋ, ਜਿਸ ਤਰ੍ਹਾਂ ਉਹਨੇ ਕਿਹੜਾ ਉਹ ਗਲਤ ਧਾਰਾ ਜਿਹੜੀ ਜੋੜੀ ਹੈ ਕੈਪਟਨ ਅਮਰਿੰਦਰ ਨੇ। ਇਸੇ ਤਰੀਕੇ ਦੇ ਨਾਲ ਡੈਮ ਸੇਫਟੀ ਐਕਟ ਦੇ ਖਿਲਾਫ ਬੋਲਦੇ ਹਾਂ ਆਪਾਂ। ਡੈਮ ਡੈਮ ਸੇਫਟੀ ਐਕਟ ਜਿਹੜਾ ਉਹਨਾਂ ਬਣਾਇਆ ਵਾ, ਉਹ ਰੱਦ ਕਰੋ। ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹ ਪੰਜਾਬ ਦੇ ਹਵਾਲੇ ਕੀਤਾ ਜਾਵੇ। ਪੰਜਾਬ ਦੀ ਧਰਤੀ ਤੇ ਬਣਿਆ, ਪੰਜਾਬ ਪੰਜਾਬ ਦੀ ਧਰਤੀ ਦੇ ਕਿੰਨੇ ਪਿੰਡ ਉਜਾੜ ਕੇ ਬਣਿਆ ਹੋਇਆ ਵਾ। ਕੋਈ ਮੰਗ ਵੀ ਕਰ ਰਹੇ ਆਪਾਂ ਕਿ ਜਿਹੜਾ ਦਸ ਹਜ਼ਾਰ ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ ਦਾ, ਮਾਰਕੀਟ ਕਮੇਟੀ ਦਾ, ਮੰਡੀ ਬੋਰਡ ਦਾ, ਉਹ ਕੇਂਦਰ ਸਰਕਾਰ ਰੋਕ ਕੇ ਬੈਠੀ ਹੋਈ ਹੈ, ਉਹਦੇ ਤੇ ਕੋਈ ਐਜੀਟੇਸ਼ਨ ਕਰ ਰਹੇ ਆਪਾਂ? ਜਾਂ ਜਿਹੜੇ ਬਾਕੀ ਜਿੰਨੇ ਮੁੱਦੇ ਆ, ਵੱਧ ਅਧਿਕਾਰਾਂ ਦੀ ਗੱਲ ਹੈ, ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਆਖੇ ਲਾ ਕੇ ਪ੍ਰਦੂਸ਼ਣ ਐਕਟ ਦੇ ਵਿੱਚ, ਪ੍ਰਦੂਸ਼ਣ ਜਲ ਸੋਧ ਪ੍ਰਦੂਸ਼ਣ ਐਕਟ ਹੈ ਜਿਹੜਾ, ਉਹਦੇ ਵਿੱਚ ਆਪਾਂ ਨੇ ਜਿਹੜਾ ਵਾ ਸੋਧ ਕਰਕੇ ਉਹ ਫੈਕਟਰੀਆਂ ਵਾਲਿਆਂ ਨੂੰ ਪਾਣੀ ਉਹਨਾਂ 'ਚ ਗੰਦਾ ਪਾਉਣ ਦਾ ਦਰਿਆਵਾਂ 'ਚ ਤੇ ਦੂਜੇ ਆਪਣਾ ਧਰਤੀ ਹੇਠ ਬੋਰ ਕਰਨ ਦਾ ਲਾਇਸੈਂਸ ਦਿੱਤਾ ਵਾ। ਉਹ ਕਿਉਂ ਦਿੱਤਾ ਵੀ? ਉਹ ਕੇਂਦਰ ਸਰਕਾਰ ਦੇ ਹੁਕਮਾਂ ਤਹਿਤ ਦਿੱਤਾ। ਉਹ ਤੇ ਕੀ ਉਹ ਤੇ ਉਹ ਤੇ ਕਰੋ, ਉਹਨੂੰ ਦੁਬਾਰਾ ਰੱਦ ਕਰੋ ਉਸ ਜਿਹੜਾ ਜਲ ਪ੍ਰਦੂਸ਼ਣ ਐਕਟ ਹੈ। ਸਗੋਂ ਸਜ਼ਾ ਵਧਾਓ ਉਹਨਾਂ ਦੀ, ਜਿਹੜੀ ਛੇ ਸਾਲ ਦੀ ਸਜ਼ਾ ਹੁੰਦੀ ਸੀ ਪਹਿਲਾਂ ਤੇ ਉਹਨਾਂ ਨੂੰ ਜੁਰਮਾਨਾ ਲੱਗਦਾ ਸੀਗਾ, ਉਹਨਾਂ ਨੂੰ ਜੇਲ੍ਹ ਹੋ ਸਕਦੀ ਸੀ, ਪਰਚਾ ਹੋ ਸਕਦਾ ਸੀ, ਉਹ ਦੁਬਾਰਾ ਕਰੋ ਉਹਨੂੰ। ਕੀ ਉਹਨਾਂ ਚੀਜ਼ਾਂ ਤੇ ਕੋਈ ਆਪਣੀ ਮੁੜ ਵਿਚਾਰ ਕਰੋ ਮੁੱਖ ਮੰਤਰੀ ਜੀ, ਜੇ ਪੰਜਾਬ ਨਾਲ ਖਲੋਣਾ ਤੇ। ਇਹ ਨਹੀਂ ਵੀ ਤੁਸੀਂ ਸ਼ਿਕਾਰ ਨਾਲ ਵੀ ਹੋ, ਸ਼ਿਕਾਰੀ ਨਾਲ ਵੀ ਜੋ, ਇੱਕ ਨਾ ਹੋਣਾ ਪੈਣਾ। ਇਸ ਤਰ੍ਹਾਂ ਨਹੀਂ ਸਰਨਾ ਵੀ ਕਦੀ ਉਧਰ ਬਿਆਨ ਦਿੱਤਾ, ਕਦੀ ਮਾੜਾ ਚੰਗਾ ਉਧਰ ਦੇ ਦਿੱਤਾ। ਇੱਕ ਬੰਨੇ ਲੱਗੋ। ਦਿੱਲੀ ਨਾਲ ਮੁੱਢ ਕਦੀਮ ਦਾ ਵੈਰ ਰਿਹਾ ਵਾ ਪੰਜਾਬ ਦਾ। ਬਹੁਤ ਕੁਝ ਦਿੱਲੀ ਨੇ ਪੰਜਾਬ ਦੇ ਉੱਤੇ ਜ਼ੁਲਮ ਜ਼ਬਰ ਕੀਤੇ ਆ, ਬਹੁਤ ਜ਼ਿਆਦੀਆਂ ਸ਼ਹੀਦੀਆਂ ਵਾ, ਹੁਣ ਵੀ ਧੱਕੇ ਹੋ ਰਹੇ ਆ ਥਾਂ ਥਾਂ ਦੇ ਉੱਤੇ, ਅੱਜ ਵੀ ਪੰਜਾਬ ਨਾਲ ਧੱਕੇ ਹੋ ਰਹੇ ਆ। ਆ ਪੰਜਾਹ ਪੰਜਾਹ ਕਿਲੋਮੀਟਰ ਅੰਦਰ ਉਹਨਾਂ ਨੇ ਜਿਹੜਾ ਹੈਗਾ ਵਾ ਆਪਣਾ ਆਪਣੀ ਸਿਕਿਉਰ ਆਪਣਾ ਬਾਰਡਰ ਸਿਕਿਉਰਿਟੀ ਫੋਰਸ ਹੈ ਜਿਹੜੀ ਬੀ ਐਸ ਐਫ, ਉਹਦਾ ਦਾਇਰਾ ਵਧਾ ਦਿੱਤਾ ਪੰਦਰਾਂ ਕਿਲੋਮੀਟਰ ਤੋਂ ਪੰਜਾਹ ਕਿਲੋਮੀਟਰ ਕਰ। ਉਦੋਂ ਆਪਾਂ ਕਿੱਥੇ ਬੋਲੇ ਆ? ਉਹਨੂੰ ਰੱਦ ਕਰੋ, ਉਹਨੂੰ ਕਾਨੂੰਨ ਨੂੰ ਕਰੋ ਮੰਗ, ਲੜੋ ਇਹਦੇ ਤੇ, ਕਰੋ ਹਾਂ ਆਪਣੀਆਂ ਪਾਰਟੀਆਂ ਨੂੰ ਰੈਲੀ ਮੁਜ਼ਾਹਰਾ ਕੋਈ ਕਰ ਵੀ ਰਹੇ ਆਪਾਂ। ਇਸ ਕਰਕੇ ਜਿਹੜੀਆਂ ਬਥਵੀਆਂ ਗੱਲਾਂ, ਉਹਨਾਂ ਦਾ ਕੋਈ ਫਾਇਦਾ ਨਹੀਂ। ਇਹ ਆਉਣ ਵਾਲੇ ਸਮੇਂ 'ਚ ਸਿੱਧ ਹੋ ਜਾਣਾ ਕਿ ਕਿਹੜਾ ਪੰਜਾਬ ਨਾਲ ਖਲੋਂਦਾ, ਕਿਹੜਾ ਨਹੀਂ ਖਲੋਂਦਾ। ਤੇ ਲੋਕ ਬੜੇ ਐ ਵੇਖ ਰਹੇ ਆ ਨੀਝ ਨਾਲ, ਬੜੀ ਜਿਹੜੀ ਤਿੱਖੀ ਨਜ਼ਰ ਨਾਲ ਵੇਖ ਰਹੇ ਆ ਸਾਰਿਆਂ ਨੂੰ। ਇਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਹੋ ਜਿਹੇ ਬਿਆਨਾਂ ਦੀ ਸਖਤ ਨਿੰਦਿਆ ਕੀਤੀ ਜਾਂਦੀ ਹੈ ਤੇ ਚੌਦਾਂ ਤਰੀਕ ਨੂੰ ਫਿਰ ਮੈਂ ਅਪੀਲ ਕਰਦਾ, ਵੱਡੀ ਗਿਣਤੀ 'ਚ ਨਿਕਲ ਕੇ ਆਓ ਤੇ ਗਾਂਹ ਜਾ ਕੇ ਜਿਹੜੀ ਲੈਂਡ ਪੂਲਿੰਗ ਸਕੀਮ ਆ, ਜਾਣੀ ਪੰਜਾਬ ਦੀ ਲੱਖਾਂ ਏਕੜ ਜ਼ਮੀਨ ਜਿਹੜੀ ਆ ਉਹ ਕਾਰਪੋਰੇਟ ਦੇ ਹਵਾਲੇ ਕਰਨ ਦੀ ਤਿਆਰੀ ਕਰੀ ਬੈਠੇ ਆ, ਅਰਬਨ ਅਸਟੇਟ ਦੇ ਥਾਂ ਤੇ ਜਾਂ ਹੋਰ ਕਈ ਤਰੀਕਿਆਂ ਨਾਲ ਜ਼ਮੀਨ ਖੋਹ ਕੇ ਕਿਸਾਨਾਂ ਨੂੰ ਘੁਸਿਆਰੇ ਬਣਾਉਣ ਦੀ ਨੀਤੀ ਆ, ਉਸ ਦੇ ਖਿਲਾਫ ਇਸ ਧਰਤੀ ਤੇ ਜੰਗ ਹੋਣੀ ਆ। ਉਹਦੇ ਲਈ ਪੰਜਾਬ ਦੇ ਲੋਕੋ ਤਿਆਰ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।